ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਸਵਾਦ ਇੱਕਦਮ ਬਾਜ਼ਾਰ ਵਰਗੀ ਮਾਵਾ ਬਰਫੀ। ਇੱਕਦਮ ਬਾਜ਼ਾਰ ਵਰਗੀ ਬਣੂਗੀ, ਬਿਨਾਂ ਮਾਵੇ ਤੋਂ ਬਣਾਵਾਂਗੇ ਇਹਨੂੰ ਜੀ, ਬਿਲਕੁਲ ਬਿਨਾਂ ਮਾਵੇ ਤੋਂ, ਇੱਕਦਮ ਪਰਫੈਕਟ, ਦੇਖਣ ਦੇ ਵਿੱਚ ਇੰਨੀ ਜ਼ਿਆਦਾ ਸੋਹਣੀ, ਬਹੁਤ ਹੀ ਵਧੀਆ ਬਣੂਗੀ। ਇਹ ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਉਣਾ ਦੱਸੂਗੀ ਕਿ ਪਹਿਲੀ ਵਾਰ ਦੇ ਵਿੱਚ ਹੀ ਪਰਫੈਕਟ ਬਣ ਜਾਊਗੀ ਤੇ ਸਿਰਫ ਦੋ ਚੀਜ਼ਾਂ ਦੇ ਨਾਲ ਇਹ ਬਣਨ ਵਾਲੀ ਬਰਫੀ ਹੈ। ਚਲੋ ਕਰਦੇ ਹਾਂ ਫਿਰ ਇਹ ਰੈਸਪੀ ਨੂੰ ਸ਼ੁਰੂ। ਇਹਦੇ ਲਈ ਸਭ ਤੋਂ ਪਹਿਲਾਂ ਇੱਥੇ ਇੱਕ ਭਾਂਡੇ ਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਸੌ ਪੰਜਾਹ ਗ੍ਰਾਮ ਸੁੱਕਾ ਦੁੱਧ, ਯਾਨੀ ਕਿ Milk Powder। ਇੱਕ ਕੌਲੀ ਦੇ ਇਹ ਜਿਹੜਾ ਤਕਰੀਬ ਆ ਤੇ ਅੱਧੀ ਕੌਲੀ ਜਿਹੜਾ ਇਹ ਦੁੱਧ ਪਾ ਰਹੀ ਹਾਂ, ਇੱਕ ਸੌ ਵੀਹ ਐਮ ਐਲ ਦੁੱਧ ਆ। ਬਿਨਾਂ ਗੈਸ ਚਲਾਏ ਆਪਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ ਤਾਂ ਜੋ ਇਹਦੀਆਂ ਗੰਢਾਂ ਜਿਹੜੀਆਂ ਆ ਉਹ ਮਿਟ ਜਾਣ। ਫਿਰ ਇਹਦੇ ਵਿੱਚ ਪਚਵੰਜਾ ਗ੍ਰਾਮ ਜਿਹੜਾ ਹੈ ਉਹ ਖੰਡ ਐਡ ਕਰਨੀ ਹੈ ਤੇ ਇੱਕ ਛੋਟਾ ਚਮਚ ਜਿਹੜਾ ਦੇਸੀ ਘਿਓ ਦਾ ਐਡ ਕਰਨਾ ਆ। ਖੰਡ ਤੁਸੀਂ ਆਪਦੇ ਸਵਾਦ ਅਨੁਸਾਰ ਵੀ ਕਰ ਸਕਦੇ ਆ, ਪਰ ਪਚਵੰਜਾ ਗ੍ਰਾਮ ਪਰਫੈਕਟ ਹੁੰਦੀ ਆ। ਤੇ ਆਪਾਂ ਇਹਦੇ ਵਿੱਚ ਦੇਸੀ ਘਿਓ ਇਸ ਲਈ ਐਡ ਕੀਤਾ ਹੈ ਕਿਉਂਕਿ ਜਿਹੜਾ ਸੁੱਕਾ ਦੁੱਧ ਹੁੰਦਾ ਹੈ ਉਹਦੇ ਵਿੱਚ ਕੋਈ ਵੀ ਫੈਟ ਨਹੀਂ ਹੁੰਦਾ। ਜੇ ਆਪਾਂ ਇਕੱਲਾ ਸੁੱਕਾ ਦੁੱਧ ਬਣਾਵਾਂਗੇ ਬਿਨਾਂ ਦੇਸੀ ਘਿਓ ਪਾਏ ਤੇ ਫਿਰ ਜਿਹੜਾ ਇਹ ਬਹੁਤ ਚਿਪਕੂਗਾ। ਤੇ ਬਸ ਇਹਨੂੰ ਪਾ ਕੇ ਸਾਰੀਆਂ ਚੀਜ਼ਾਂ ਨੂੰ ਮੀਡੀਅਮ ਗੈਸ 'ਤੇ ਮੈਂ ਪਕਾਇਆ ਸੀਗਾ ਤੇ ਫਿਰ ਜਦੋਂ ਇਹ ਥੋੜ੍ਹਾ ਜਿਹਾ ਗਾੜਾ ਹੋ ਗਿਆ ਸੀ ਉਦੋਂ ਮੈਂ ਇਹਨੂੰ ਘੱਟ ਗੈਸ 'ਤੇ ਪਕਾਇਆ ਤੇ ਦੇਖੋ ਬਿਲਕੁਲ ਇਹਨੇ ਜਿਹੜਾ ਇਹ ਭਾਂਡਾ ਛੱਡ ਦਿੱਤਾ ਹੈ ਤੇ ਇੱਕਦਮ ਦੇਖੋ ਕਿੰਨਾ ਪਰਫੈਕਟ ਆ। ਇਹ ਜਿਹੜਾ ਹੈ ਉਹ ਦੇਸੀ ਘਿਓ ਪਾਉਣ ਦੇ ਨਾਲ ਚਿਪਕਿਆ ਵੀ ਨਹੀਂ। ਤੇ ਹੁਣ ਆਪਾਂ ਗੈਸ ਨੂੰ ਕਰਾਂਗੇ ਬੰਦ ਤੇ ਇੱਥੇ ਇੱਕ ਪਲੇਟ ਨੂੰ ਜਿਹੜਾ ਹੈ ਉਹ ਗਰੀਸ ਕਰ ਲਾਂਗੇ ਦੇਸੀ ਘਿਓ ਲਗਾ ਕੇ ਤੇ ਉਹਦੇ ਉੱਤੇ ਜਿਹੜਾ ਆਪਣਾ ਇਹ ਸਾਰਾ ਮਿਕਸਚਰ ਹੈ ਇਹਨੂੰ ਪਾ ਦੇਣਾ ਆ ਤੇ ਇਹਨੂੰ ਜਿਹੜਾ ਹੈ ਉਹ ਠੰਡਾ ਹੋਣ ਦੇਣਾ ਹੈ। ਥੋੜ੍ਹਾ ਜਿਹਾ ਜਦੋਂ ਹੱਥ ਲਾਉਣ ਵਾਲਾ ਹੋ ਗਿਆ ਉਦੋਂ ਆਪਾਂ ਇਹਨੂੰ ਮੈਸ਼ ਕਰਨਾ ਹੈ, ਥੋੜ੍ਹਾ ਜਿਹਾ ਮਿਕਸ ਜਿਹਾ ਕਰ ਲੈਣਾ ਹੈ ਤਾਂ ਜੋ ਜਿਹੜੀਆਂ ਗੱਠਾਂ ਗੁੱਠਾਂ ਜਿਹੜੀਆਂ ਹੋਣ ਉਹ ਨਿਕਲ ਜਾਣ। ਫਿਰ ਇਹਨੂੰ ਜਿਹੜਾ ਸੈੱਟ ਕਰ ਲੈਣਾ ਹੈ ਕਿਸੇ ਵੀ ਸ਼ੇਪ 'ਚ। ਮੈਂ ਇਹਨੂੰ ਚੌਰਸ ਸ਼ੇਪ 'ਚ ਜਿਹੜਾ ਹੈ ਉਹ ਸੈੱਟ ਕਰ ਲਿਆ ਆ। ਤੇ ਫਿਰ ਇਹਦੇ ਵਿੱਚ ਮੈਂ ਜਿਹੜਾ ਹੈ ਬਦਾਮ ਕੱਟੇ ਹੋਏ ਕੱਟੇ ਹੋਏ ਪਿਸਤਾ ਪਾ ਦਿੱਤੇ ਆ। ਤੁਸੀਂ ਇਹਨੂੰ ਚਾਂਦੀ ਦੇ ਵਰਕ ਨਾਲ ਵੀ ਜਿਹੜਾ ਹੈ ਉਹ ਡੈਕੋਰੇਟ ਕਰ ਸਕਦੇ ਆ। ਤੇ ਫਿਰ ਇਹਨੂੰ ਤੁਸੀਂ ਜਿਹੜਾ ਆ ਫਰਿੱਜ ਦੇ ਵਿੱਚ ਅੱਧਾ ਘੰਟਾ ਦੇ ਲਈ ਸੈੱਟ ਕਰਨੇ ਰੱਖ ਦੇਣਾ ਹੈ, ਜਾਂ ਫਿਰ ਤੁਸੀਂ ਇਹਨੂੰ ਬਾਹਰ ਹੀ ਦੋ ਘੰਟੇ ਦੇ ਲਈ ਸੈੱਟ ਹੋਣੇ ਰੱਖ ਦੇਣਾ ਆ। ਤੇ ਫਿਰ ਇਹਦੇ ਜਿਹੜੇ ਆਪਾਂ ਪੀਸ ਕੱਟ ਕਰਾਂਗੇ ਅੱਧਾ ਘੰਟੇ ਤੋਂ ਬਾਅਦ 'ਚ। ਇਹਦੇ ਮੈਂ ਹੁਣ ਪੀਸ ਕੱਟ ਕਰ ਰਹੀ ਹਾਂ, ਤੁਸੀਂ ਦੇਖ ਹੀ ਸਕਦੇ ਆ ਕਿੰਨੀ ਪਰਫੈਕਟ ਬਣੀ ਹੈ ਆਪਣੀ ਇਹ ਬਰਫੀ। ਨਾ ਹੀ ਬਹੁਤਾ ਸਮਾਨ ਲੱਗਦਾ ਹੈ, ਬਹੁਤ ਹੀ ਝਟਪਟ ਬਣ ਜਾਂਦੀ ਆ। ਇਹ ਦੇਖੋ ਕਿੰਨੀ ਪਰਫੈਕਟ ਆ ਤੇ ਆਪਣੀ ਇਹ ਮਾਵਾ ਬਰਫੀ ਬਣ ਕੇ ਤਿਆਰ ਆ। ਜੇ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਹੋਰਾਂ ਨਾਲ ਜਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।